ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈ ਜੀ 10 ਸਤੰਬਰ 2025, ਦਿਨ ਬੁੱਧਵਾਰ। ਮੈਂ ਪਹੁੰਚ ਗਿਆ ਜੀ ਆਪਣਾ ਡੰਗਰਾਂ 'ਚ। ਦੇਖੋ ਜੀ, ਡੰਗਰ ਖੜ੍ਹੇ ਆ, ਬਾਕੀ ਗੋਹਾ ਗੂਹਾ ਖਿੱਚੀਏ ਹੁਣ ਇਹਨਾਂ ਦਾ ਤੇ ਪਾਈਏ ਇਹਨਾਂ ਨੂੰ ਫੀਡ। ਜਿਹਦੇ ਦਿਨ ਦੀ ਹੋ ਗਈ ਸ਼ੁਰੂਆਤ ਆਪਣੀ, ਕਰੀਏ ਜੀ ਕੰਮ ਕਾਰ। ਬੈਠਾ ਜੀ ਆਪਣਾ ਗੱਬਰ। ਪਹਿਲਾਂ ਪਾਉਣਾ ਜੀ ਇਹਨਾਂ ਨੂੰ ਮੈਂ ਫੀਡ, ਫੇਰ ਖਿੱਚਦਾ ਜੀ ਗੋਹਾ। ਜੀ ਹੁਣ ਚੱਲਿਆ ਜੀ ਮੈਂ ਗੱਬਰ ਨੂੰ ਘੁਮਾਉਣ। ਰੈਡੀ ਆ ਗੱਬਰ ਘੁੰਮਣੇ ਨੂੰ ਭਾਈ? ਓ ਗੱਬਰ, ਗੱਬਰ ਨੂੰ ਪਤਾ ਨਹੀਂ ਕਿਆ ਗੱਲ ਹੋਈ ਜੀ, 2-3 ਦਿਨ ਹੋ ਗਏ ਰੁੱਸਿਆ ਵਾ ਜੀ। ਪਤਾ ਨਹੀਂ ਕਿਆ ਗੱਲ ਹੋ ਗਈ ਇਹਨੂੰ, ਸਮਝ ਨਹੀਂ ਲੱਗਦੀ ਜੀ। ਬਾਕੀ ਆਪਣੇ ਡੰਗਰ ਆਪਾਂ ਨਿਬੇੜਦੇ ਹਾਂ ਜੀ, ਆ ਕੇ ਬੈਠੇ ਤੇ ਮੌਜ ਤੇ। ਆਪਾਂ ਘੁਮਾ ਲਿਆਈਏ ਜੀ ਪਹਿਲਾਂ ਗੱਬਰ ਨੂੰ, ਉਹਦੇ ਬਾਅਦ 'ਚ ਕੱਖ ਦਾ ਇਹਨਾਂ ਨੂੰ ਪਾ ਆਪਣਾ ਕਿਆ ਕਹਿੰਦੇ, ਫੀਡ ਤਾਂ ਪਾ ਤੀ ਤੀ ਜੀ ਇਹਨਾਂ ਨੂੰ। ਮੈਂ ਅੱਜ ਨੀਂਦ ਮਾ ਜੀ ਲੱਗਦਾ ਮੈਨੂੰ ਜਿੱਥੇ ਤੱਕ। ਫੀਡ ਤਾਂ ਪਾ ਦਿੱਤੀ ਜੀ ਇਹਨਾਂ ਨੂੰ ਤੇ ਕੱਖ ਹੁਣ ਪਾਉਣੇ ਆਪਾਂ ਨੇ, ਆ ਕੇ ਵੱਢ ਕੇ ਪਾਉਣੇ। ਅੰਦਰਲਾ ਫਰਸ਼ ਤਾਂ ਸੁੰਬਰਿਆ ਬਈ ਹੈ। ਬਾਕੀ ਪਹਿਲਾਂ ਚੱਕੂਗੇ ਜੀ ਆ ਕੇ ਗੋਹਾ, ਫੇਰ ਨਲਾਉਂਗੇ ਜੀ ਇਹਨਾਂ ਨੂੰ, ਫੇਰ ਕੱਖ ਵੱਢਦੇ ਆ, ਫੇਰ ਇਹਨਾਂ ਨੂੰ ਪਾਉਂਦੇ ਆ ਜੀ। ਹਾਂਜੀ, ਮੈਸਾਂ ਹੋ ਗਈਆਂ ਤੀਆਂ ਜੀ ਨਲਾ ਆਪਣੀਆਂ ਤੇ ਪਾਣੀ ਦਿਆ ਜੀ ਛੱਡ ਇਹਨਾਂ ਨੂੰ ਖੁਰਲੀ 'ਚ, ਤਾਜ਼ਾ ਤਾਜ਼ਾ ਪਾਣੀ ਪੀ ਲੂੰਗੀਆਂ। ਤੇ ਉਹਤੇ ਬਾਅਦ ਮਾ ਗੱਬਰ ਵੀ ਦਿਆ ਜੀ ਨਲਾ ਆਪਾਂ ਨੇ ਅੱਜ। ਤੇ ਹੁਣ ਇਹ ਕਾਇਮ ਹੈ ਜੀ। ਥੋੜ੍ਹਾ ਜਿਹਾ ਇਹ ਨਸਲ ਗਰਮੀ ਜ਼ਿਆਦਾ ਮੰਨਦੀ ਹੈ, ਹੋਰ ਤਾਂ ਕੋਈ ਚੱਕਰ ਨਹੀਂ। ਇਹਨੂੰ ਦੋ ਟਾਈਮ ਨਲਾਉਣਾ ਚਾਹੀਦਾ ਜੀ। ਆਹ ਮੀਂਹ ਮੂੰਹ ਕਰਕੇ ਬਾ ਨਲਾ ਨਹੀਂ ਤਾਂ ਹੋਇਆ। ਬਾਕੀ ਲਓ ਜੀ, ਮੈਸਾਂ ਦਈਆਂ ਨਲਾ। ਤੇ ਹੁਣ ਮੈਂ ਵੱਢਦਾ ਜੀ ਕੱਖ, ਤੇ ਕੱਖ ਇਹਨਾਂ ਨੂੰ ਪਾਉਣਾ ਫਿਰ ਅੰਦਰਲੀ ਖੁਰਲੀ 'ਚ। ਮੈਂ ਫਿਰ ਡੰਗਰਾਂ ਦਾ ਨਿਬੇੜ ਕੇ ਉਹਦੇ ਬਾਅਦ ਮੈਂ ਕਰੀਏ ਜੀ ਅਗਲਾ ਕੋਈ ਕੰਮ ਧੰਦਾ। ਹਾਂਜੀ, ਮੈਂ ਪਹੁੰਚ ਗਿਆ ਜੀ ਚਰੀ ਵੱਢਣ। ਅੱਜ ਮੈਂ ਦੋ ਟਾਈਮ ਦੀ ਵੱਢ ਲੈਣੀ ਜੀ ਚਰੀ ਤੇ ਕੱਖ ਵੱਢ ਲੈਣੇ ਦੋ ਟਾਈਮ ਦੇ ਅੱਜ। ਸ਼ਾਮ ਨੂੰ ਟਾਈਮ ਜਿਹਾ ਨਹੀਂ ਜੀ ਲੱਗਦਾ ਹੈ, ਕੁਛ ਤਾਂ ਹੁੰਦੀ ਧੁੱਪਾਂ, ਬਾਕੀ ਊਂ ਮਾੜਾ ਮੋਟਾ ਟਾਈਮ ਜਿਹਾ ਨਹੀਂ ਲੱਗਦਾ ਹੈ, ਉਹਦੇ ਕਰਕੇ ਫਿਰ ਦੋ ਟਾਈਮ ਦੇ ਵੱਢ ਲੈਣੇ, ਹਨੇਰਾ ਜਿਹਾ ਹੋ ਜਾਂਦਾ ਏ। ਦਿਨ ਛੇਤੀ ਛਿਪਣ ਲੱਗ ਗਏ ਤੇ ਫਿਰ ਕੰਮ ਕਾਰ ਨਿਬੜਦਾ ਨਹੀਂ ਹੈ। ਹੁਣ ਦੋ ਟਾਈਮ ਦੀ ਚਰੀ ਵੱਢ ਕੇ ਆਪਣਾ ਅੰਦਰ ਕੱਖ ਇੱਕ ਗੇਲਾਂ ਪਾ ਕੇ ਭੈਂਸਾਂ ਨੂੰ ਅੰਦਰ, ਤੇ ਦੂਏ ਗੇੜੇ ਦੇ ਮਸ਼ੀਨ ਮੂਹਰੇ ਰੱਖ ਲੈਣੇ। ਹਾਂਜੀ, ਹੁਣ ਪਹੁੰਚ ਗਏ ਜੀ ਡੰਗਰਾਂ ਵਾਲੇ 'ਚ ਤੇ ਹੁਣ ਲੱਗਿਆ ਜੀ ਕੰਮ ਕਾਰ ਸ਼ੁਰੂ ਕਰਨ ਮੈਂ ਸ਼ਾਮ ਦੇ ਟਾਈਮ ਦਾ। ਪਹਿਲਾਂ ਇਹਨਾਂ ਦਾ ਗੋਹਾ ਗੂਹਾ ਹਟਾ ਕੇ ਇਹਨਾਂ ਨੂੰ ਕੱਢੀਏ ਜੀ ਬਾਹਰ।
ਫੇਰ ਉਹਤੇ ਬਾਅਦ ਮਾ ਕਰਦੇ ਹਾਂ ਕੰਮ ਧੰਦਾ। ਹੋਰ ਕੱਖ ਮੈਂ ਸਵੇਰੋਂ ਵੱਢ ਲਏ ਤੇ ਜੀ, ਕੱਖ ਟੋਕਾ ਕਰਕੇ ਫਿਰ ਇਹਨਾਂ ਨੂੰ ਪਾ ਦੇਣੇ। ਫਿਰ ਦੇਖਦੇ ਹਾਂ ਜੀ ਕਿਆ ਕਿਆ ਕਰਦੇ ਹਾਂ ਹੁਣ ਸ਼ਾਮ ਦੇ ਟਾਈਮ। ਬਾਕੀ ਗੱਬਰ ਛੱਡ ਗਿਆ ਜੀ ਰੋਟੀ, ਪਤਾ ਨਹੀਂ ਕਿਆ ਚੱਕਰ ਹੈ, ਇਹ ਛੱਡ ਜਾਂਦਾ ਜੀ ਰੋਟੀ, ਗਰਮੀ ਹੋਈ ਪਈ ਜਿੱਦਣ ਉੱਦਣ ਜਦੇ ਛੱਡ ਜਾਂਦਾ। ਹਾਂਜੀ, ਕੱਖ ਦੇ ਤੇ ਜੀ ਪਾ ਮੈਂ ਡੰਗਰਾਂ ਨੂੰ, ਕੱਖ ਲੱਗੀਆਂ ਹੋਈਆਂ ਖਾਣ ਮੈਸਾਂ। ਤੇ ਹੁਣ ਮੈਂ ਚੱਲਿਆ ਜੀ ਗੱਬਰ ਨੂੰ ਘੁਮਾਉਣ, ਤੇ ਗੋਹਾ ਵੀ ਦਿੱਤਾ ਤਾ ਚੱਕ, ਸੁੰਬਰ ਸੰਬਰ ਤੇ ਆਈ ਫਰਸ਼ ਐਨ ਬਣਾਤੀ ਗੱਲਬਾਤ ਇਹਦੀ। ਤੇ ਮੈਂ ਚੱਲਿਆ ਜੀ ਹੁਣ ਗੱਬਰ ਨੂੰ ਘੁਮਾਉਣ। ਗੱਬਰ ਦਾ ਦੇਖਦੇ ਕਰਦੇ ਮੂਡ ਠੀਕ, ਘੁੰਮਣੇ ਤੇ ਬਾਅਦ ਮਾ ਥੋੜ੍ਹਾ ਜਿਹਾ ਹੋਊਗਾ ਜੀ ਕਾਇਮ ਇਹ। ਇਹਨਾਂ ਨੂੰ ਆਦਤ ਹੀ ਹੁੰਦੀ ਹੈ ਜੀ ਰੋਟੀ ਪਾਣੀ ਛੱਡਣੇ ਦੀ, ਹੋਰ ਤਾਂ ਕੋਈ ਗੱਲ ਨਹੀਂ। ਬਾਕੀ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਗੱਬਰ ਨੂੰ ਘੁਮਾਉਣੇ ਦੇ ਬਾਅਦ ਮਾ। ਮੈਂ ਚੱਲਿਆ ਜੀ ਗੱਬਰ ਨੂੰ ਘੁਮਾਉਣ। ਗੱਬਰ ਦੇਖੋ ਕਿੰਨਾ ਖੁਸ਼ ਹੋਇਆ ਘੁੰਮਣੇ ਦੇ ਨਾਂ ਨੂੰ। ਇਹ ਵੀ ਜਾਨਵਰ ਵੀ ਜੀ ਖੁੱਲ੍ਹ ਪਾਲਦੇ ਆ, ਪਰ ਕਿਆ ਕਰੀਏ ਹੁਣ, ਤੁਹਾਨੂੰ ਪਤਾ ਹੀ ਹੈ ਮਜਬੂਰੀਆਂ ਹੈ। ਰੱਖ ਆਪਾਂ ਲੈਂਦੇ ਹਾਂ ਇਹਨਾਂ ਨੂੰ, ਪਰ ਥੋੜ੍ਹਾ ਜਿਹਾ ਚੱਕਰ ਆਇਆ ਜੀ ਵੀ ਇਹ ਵੀ ਵਿਚਾਰੇ ਪਿੰਜਰਿਆਂ ਦੇ ਵਿੱਚ ਕੈਦ ਹੀ ਰਹਿੰਦੇ ਆ। ਚਲੋ, ਅੱਜ ਦਾ ਵਲੋਗ ਆਪਣਾ ਇੱਥੇ ਤੱਕ ਹੀ ਤਾ ਜੀ। ਗੱਬਰ ਦਾ ਆਪਾਂ ਕਰਦੇ ਹਾਂ ਐਂਡ ਉਰਾ ਵਲੋਗ ਗੱਬਰ ਪਾ।